ਬਾਈ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਣਾ ਚੈਨਲ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਵੀਰੇ ਆਪਾਂ ਦੱਸਣਾ, ਜਿਵੇਂ ਜਾੜ ਦੁਖਣ ਲੱਗ ਜਾਂਦੀ ਹੈ, ਜਾੜਾਂ ਦੁਖਣ ਲੱਗ ਜਾਂਦੀਆਂ ਨੇ, ਰਾਤ ਨੂੰ ਬਹੁਤ ਔਖੇ ਹੁੰਦੇ, ਕੋਈ ਗੋਲੀ ਨਾਲ ਨਹੀਂ ਹਟਦੀ। ਇਹ ਨਾ ਵੀਰੇ ਜਿਵੇਂ ਦੰਦਾਂ ਤੋਂ ਠੰਡਾ ਤੱਤਾ ਲੱਗਦਾ, ਖੂਨ ਆਉਂਦਾ ਅਤੇ ਜਾੜ ਤੋਂ ਕੀੜਾ ਲੱਗਿਆ। ਇਹ ਕੀ ਕਰਨਾ ਆਪਾਂ ਰੋਜ਼ ਵੀਰੇ ਸਵੇਰੇ ਉੱਠ ਕੇ ਹੱਥ 'ਤੇ ਸਰ੍ਹੋਂ ਦਾ ਤੇਲ ਪਾ ਲਓ ਥੋੜ੍ਹਾ ਜਿਹਾ, ਉਹ 'ਚ ਥੋੜ੍ਹੀ ਜਿਹੀ ਹਲਦੀ ਮਿਲਾ ਲਓ, ਥੋੜ੍ਹਾ ਜਿਹਾ ਨੂਣ ਮਿਲਾ ਲਓ। ਹਰ ਰੋਜ਼ ਵੀਰੇ ਉਹਦੇ ਨਾਲ ਆਪਾਂ ਬੁਰਸ਼ ਨਾਲ ਕਰੋ ਉਹਨੂੰ, ਦੰਦਾਂ 'ਤੇ ਲਾਓ ਅਤੇ ਠੰਡਾ ਤੱਤਾ ਲੱਗਣੋਂ ਵੀ ਹਟ ਜੂ ਅਤੇ ਖੂਨ ਆਉਣੋਂ ਵੀ ਹਟ ਜੂ, ਜਿਹੜਾ ਕੀੜਾ ਉਹ ਵੀ ਮਰ ਜੂਗਾ ਵੀਰੇ। ਇਹ ਕਰੋ ਵੀਰੇ, ਆਪਦੇ ਹੱਥ 'ਤੇ ਧਰ ਲਿਆ ਕਰੋ ਤੇਲ ਥੋੜ੍ਹਾ ਜਿਹਾ ਸਰ੍ਹੋਂ ਦਾ, ਉਹ 'ਚ ਥੋੜ੍ਹਾ ਜਿਹਾ ਨੂਣ ਮਿਲਾ ਲਿਆ ਅਤੇ ਥੋੜ੍ਹੀ ਜਿਹੀ ਹਲਦੀ ਮਿਲਾ ਕੇ ਉਹਦੇ ਨਾਲ ਕਰੋ ਵੀਰੇ, ਨਾਲ ਦੀ ਨਾਲ ਦਰਦ ਖਤਮ। ਜੇ ਰਾਤ ਨੂੰ ਵੀ ਹੁੰਦਾ ਤਾਂ ਰਾਤ ਨੂੰ ਲਾ ਲਓ, ਦਰਦ ਖਤਮ। ਚੈਨਲ ਸਬਸਕ੍ਰਾਈਬ ਕਰੋ ਵੀਰੇ, ਵੀਡੀਓ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ।